ਇੱਕ ਵੀਰ ਦਾ ਸਵਾਲ ਸੀਗਾ ਕਿ ਜਦੋਂ ਭੁੱਖ ਲੱਗੀ ਹੋਵੇ ਉਦੋਂ ਗਾਉਣਾ, ਮਤਲਬ ਰਿਆਜ਼ ਕਰਨਾ, ਉਹਦੇ ਕੋਈ ਨੁਕਸਾਨ ਹੈਗੇ ਆ? ਨੁਕਸਾਨ ਕੋਈ ਨਹੀਂ। ਰੱਜ ਕੇ ਸਗੋਂ ਰੋਟੀ ਖਾ ਕੇ ਜਾਂ ਕੋਈ ਵੀ ਤੁਸੀਂ ਮੀਲ ਲਈ ਹੈ, ਤੁਸੀਂ ਲੰਚ ਕੀਤਾ ਜਾਂ ਬ੍ਰੇਕਫਾਸਟ ਕੀਤਾ ਜਾਂ ਤੁਸੀਂ ਡਿਨਰ ਕੀਤਾ, ਰੱਜ ਕੇ ਜਦੋਂ ਅਸੀਂ ਪ੍ਰਸ਼ਾਦਾ ਛਕਿਆ ਹੋਵੇ, ਉਸ ਤੋਂ ਬਾਅਦ ਨਾਲ ਦੀ ਨਾਲ ਕਦੇ ਵੀ ਨਹੀਂ ਗਾਉਣਾ ਹੁੰਦਾ, ਕਿਉਂਕਿ ਤੁਹਾਡੀਆਂ ਨਾੜੀਆਂ ਦੇ ਵਿੱਚ ਜਿਹੜਾ ਭੋਜਨ ਹੁੰਦਾ ਆ ਉਹ ਡਾਈਜੈਸਟ ਹੋਣ ਵਾਸਤੇ ਥੱਲੇ ਜਾ ਰਿਹਾ ਹੁੰਦਾ ਹੈ ਨਾ, ਹਜਮ ਹੋਣ ਵਾਸਤੇ। ਤਾਂ ਉਹ ਜਦੋਂ ਤੁਸੀਂ ਗਾਉਂਦੇ ਹੋ ਤਾਂ ਪ੍ਰੈਸ਼ਰ ਤਾਂਹ ਨੂੰ ਵੱਜਦਾ ਆ ਤੇ ਫਿਰ ਗਲੇ ਦੇ ਵਿੱਚ ਜਿਹੜੀ ਖਰਾਸ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਖਾਲੀ ਪੇਟ ਗਾਉਣਾ ਉਹ ਕੋਈ ਉਹਦਾ ਨੁਕਸਾਨ ਨਹੀਂ ਹੈਗਾ। ਸਵੇਰ ਦਾ ਰਿਆਜ਼ ਜਿਹੜਾ ਖਰਜ ਦਾ ਰਿਆਜ਼ ਜਾਂ ਸਾਹ ਦੀ ਪ੍ਰੈਕਟਿਸ, ਸਾਹ ਨੂੰ ਭਰਨਾ, ਇਹ ਰਿਆਜ਼ ਕੀਤੇ ਹੀ ਖਾਲੀ ਪੇਟ ਜਾਂਦੇ ਆ। ਤੁਸੀਂ ਇਕੱਲਾ ਪਾਣੀ ਪੀ ਸਕਦੇ ਹੋ ਜਾਂ ਜਿਹੜੇ ਚਾਹ ਦੇ ਸ਼ੌਕੀਨ ਹੈਗੇ ਆ, ਚਾਹ ਪੀ ਕੇ ਉਹ ਰਿਆਜ਼ ਕਰ ਸਕਦੇ ਆ। ਤੇ ਇੱਕ ਵੀਰ ਨੇ ਹੋਰ ਪੁੱਛਿਆ ਸੀਗਾ ਕਿ ਗਲਾ ਜਦੋਂ ਖਰਾਬ ਹੋਵੇ ਉਦੋਂ ਰਿਆਜ਼ ਕਰਨਾ ਚਾਹੀਦਾ, ਮਤਲਬ ਗਲਾ ਥੱਕਿਆ ਜਦੋਂ ਫੀਲ ਕਰਦਾ ਉਦੋਂ ਰਿਆਜ਼ ਕਰਨਾ ਚਾਹੀਦਾ। ਸਾਡਾ ਗਲਾ ਸਾਨੂੰ ਇਸ਼ਾਰਾ ਇੰਡੀਕੇਟ ਦੇ ਦਿੰਦਾ ਹੈਗਾ ਆ, ਇੰਡੀਕੇਸ਼ਨ ਸਾਨੂੰ ਮਿਲ ਜਾਂਦੀ ਹੈ। ਉਹਦੇ ਵਿੱਚ ਇਹ ਆ ਵੀ ਤੁਸੀਂ ਦੇਖਣਾ ਹੁੰਦਾ ਵੀ ਕਈ ਵਾਰੀ ਜਦੋਂ ਤੁਸੀਂ, ਮੈਂ ਤੁਹਾਨੂੰ ਇੱਕ ਉਦਾਹਰਨ ਦੇ ਕੇ ਸਮਝਾਉਣਾ, ਜਦੋਂ ਅਸੀਂ ਜਿੰਮ ਲਾਉਂਦੇ ਆ, ਸਾਨੂੰ ਜਿੰਮ ਵਾਲਾ ਬਾਈ ਕਹਿੰਦਾ ਵੀ ਇੱਕ ਡੰਡ ਹੋਰ ਮਾਰ ਲਾ, ਫਿਰ ਉਹ ਤੋਂ ਬਾਅਦ ਕਹਿੰਦਾ ਇੱਕ ਹੋਰ ਮਾਰ ਲਾ, ਮਤਲਬ ਜਿੱਥੋਂ ਤੱਕ ਤੁਸੀਂ ਮੈਕਸੀਮਮ ਉਹ ਤੁਹਾਨੂੰ ਫੀਲ ਹੋਣ ਲੱਗ ਪੈਂਦੀ ਹੈ ਵੀ ਹੁਣ ਇਹ ਤੋਂ ਬਾਅਦ ਤਾਂ ਬੱਸ ਹੈ, ਹਨਾ। ਤਾਂ ਉਹ ਉਵੇਂ ਸਾਡੇ ਗਲੇ ਨਾਲ ਹੁੰਦਾ ਆ ਵੀ ਜਦੋਂ ਕਹਿ ਲਓ ਵੀ ਘੰਟਾ ਡੇਢ ਘੰਟਾ ਰਿਆਜ਼ ਕਰਨ ਤੇ ਜਦੋਂ ਸਾਡਾ ਗਲਾ ਥੱਕ ਜਾਂਦਾ, ਫਿਰ ਉਸਤਾਦ ਕਹਿੰਦਾ ਵੀ ਪੰਦਰਾਂ ਕੁ ਮਿੰਟ ਹੁਣ ਇਹ ਤੋਂ ਬਾਅਦ ਉੱਤੇ ਜਿਹੜੇ ਹੋਰ ਲਾ ਲਏਗਾ ਨਾ ਤੂੰ, ਉਹਦਾ ਜਿਹੜਾ ਬੈਨੀਫਿਟ ਆ ਉਹ ਤੈਨੂੰ ਜ਼ਿਆਦਾ ਹੋਊਗਾ। ਸੋ ਪਰ ਇਹਦੇ ਇੱਕ ਹੋਰ ਚੀਜ਼ ਮੈਂ ਨਾਲ ਐਡ ਕਰਨੀ ਚਾਹੁੰਦਾ ਕਿ ਤੁਹਾਡਾ ਗਲਾ ਤੁਹਾਨੂੰ ਕਈ ਵਾਰੀ ਦੱਸ ਦਿੰਦਾ ਵੀ ਉਹ ਬਿਲਕੁਲ ਸੌ ਪਰਸੈਂਟ ਹੀ ਉਹਨੂੰ ਰੈਸਟ ਚਾਹੀਦੀ ਹੈ, ਤਾਂ ਫਿਰ ਉੱਥੇ ਧੱਕਾ ਗਲੇ ਨਾਲ ਨਾ ਕਰੋ, ਕਿਉਂਕਿ ਗਲਾ ਬਹੁਤ ਸੂਖਮ ਚੀਜ਼ ਆ, ਬੜੀ ਨਾਜ਼ੁਕ ਚੀਜ਼ ਆ, ਬੜਾ ਸਾਂਭ ਕੇ ਰੱਖਣ ਵਾਲੀ ਚੀਜ਼ ਹੈ। ਜੇ ਇਹਦੇ ਨਾਲ ਆਪਾਂ ਧੱਕਾ ਕਰਾਂਗੇ ਇਹਦੀ ਲਾਈਫ ਹੈ ਜਿਹੜੀ ਉਹ ਘਟਦੀ ਹੈ। ਤੇ ਆਪਦੇ ਗਲੇ ਨੂੰ ਸੰਭਾਲ ਕੇ ਰੱਖੋ, ਇਹਨੂੰ ਬੜਾ ਪਿਆਰ ਨਾਲ ਜਿਵੇਂ ਪੁੱਤਾਂ ਨੂੰ ਪਾਲੀਦਾ ਇਸ ਤਰੀਕੇ ਨਾਲ ਇਹਨੂੰ ਪਾਲੋ ਫਿਰ, ਤਾਂ ਕਿ ਇਹ ਲੰਬਾ ਜਿਹੜਾ ਚੱਲ ਸਕੇ। ਤੁਸੀਂ ਪੰਜਾਹ ਸਾਲ ਦੇ ਹੋ ਕੇ, ਸੱਠ ਸਾਲ ਦੇ ਹੋ ਕੇ, ਉਦੋਂ ਵੀ ਤੁਹਾਡੀ ਜਿਹੜੀ ਆਵਾਜ਼ ਹੈ ਉਹ ਇੱਕ ਯੰਗਸਟਰ ਦੀ ਆਵਾਜ਼ ਵਾਂਗੂ ਫੀਲ ਆਵੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਜੀ।